ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਦੱਸਣ ਡਏ ਆ ਮਿਰਜ਼ਾ ਗਾਲਿਬ ਸ਼ਰਾਬ ਕਿਉਂ ਪੀਂਦੇ ਸੀਗੇ। ਮੁਸੰਨਫ ਸੀਗੇ, ਆਲਮ ਸੀਗੇ, ਲੋਕ ਉਹਨਾਂ ਦਾ ਬਹੁਤ ਇਹਤਰਾਮ ਕਰਦੇ ਸੀ, ਲੇਕਿਨ ਫਿਰ ਵੀ ਚੌਵੀ ਘੰਟੇ ਨਸ਼ੇ 'ਚ ਕਿਉਂ ਰਹਿੰਦੇ ਸੀ, ਉਸ ਦੀ ਕੀ ਵਜ੍ਹਾ ਸੀ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਹੀ ਅਹਿਮ ਤੇ ਵਧੀਆ ਕਥਾ ਹੈ, ਸੁਣੋਗੇ ਤੁਹਾਨੂੰ ਬਹੁਤ ਆਨੰਦ ਆਏਗਾ, ਬਹੁਤ ਵਧੀਆ ਲੱਗੇਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਗਾਲਿਬ ਦੁਨੀਆ ਦਾ ਸਭ ਤੋਂ ਸਿਆਣਾ ਮਨੁੱਖ ਹੋਇਆ ਉਸ ਵਕਤ। ਜਿਤਨਾ ਸਿਆਣਾ ਹੋਵੇਗਾ ਉਤਨਾ ਬੇਚੈਨ, ਕਿਉਂਕਿ ਜਦ ਅਕਲ ਵੱਡੀ ਹੋ ਜਾਂਦੀ ਹੈ ਦੁਨੀਆ ਛੋਟੀ ਹੋ ਜਾਂਦੀ ਹੈ। ਜਦ ਸੋਚਣੀ ਮਹਾਨ ਹੋ ਜਾਂਦੀ ਹੈ ਦੁਨੀਆ ਬੇਮਾਨੀ ਹੋ ਜਾਂਦੀ ਹੈ। ਉਹਦੀ ਪਤਨੀ ਨੇ ਇੱਕ ਦਿਨ ਸਮਝਾਇਆ, ਤੁਸੀਂ ਆਲਮ ਫਾਜ਼ਲ ਹੋ, ਤੁਸੀਂ ਮਹਾਨ ਹੋ, ਲੋਕੀ ਤੁਹਾਡਾ ਕਿਤਨਾ ਸਨਮਾਨ ਕਰਦੇ ਨੇ ਤੇ ਤੁਸੀਂ ਦਿਨ ਰਾਤ ਪੀ ਕੇ ਘਰ ਦੇ ਵਿੱਚ ਨਸ਼ੇ 'ਚ ਚੂਰ ਰਹਿੰਦੇ ਹੋ। ਗਾਲਿਬ ਆਪ ਵੀ ਕਹਿੰਦਾ ਆਪਣੀ ਉਸਦੀ ਇੱਕ ਨਜ਼ਮ ਦੇ ਦੋ ਬੋਲ ਨੇ, ਇਹ ਤੇਰਾ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਜੇ ਕਿਧਰੇ ਤੂੰ ਪੀਂਦਾ ਨਾ ਤੇ ਗਾਲਿਬ ਅਸੀਂ ਤੈਨੂੰ ਪੈਗੰਬਰ ਜਾਣ ਕੇ ਪੂਜਣਾ ਸੀ, ਵਲੀ ਜਾਣ ਕੇ, ਐਨਾ ਸਿਆਣਾ। ਇਹ ਮਿਸਾਲੇ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਕਮਾਲ ਦੀ ਗੱਲ ਏ, ਤੇਰੀਆਂ ਦਲੀਲਾਂ, ਇਹ ਤੇਰੇ ਪ੍ਰਮਾਣ, ਇਹ ਤੇਰੇ ਉਦਾਹਰਣ, ਇਹ ਤੇਰੀ ਖੋਜ, ਇਹ ਤੇਰਾ ਗਿਆਨ। ਅਸੀਂ ਤੇ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਪਰ ਤੂੰ ਤੇ ਦਿਨ ਰਾਤ ਪੀਣ ਲੱਗ ਪਿਆ। ਪਤਨੀ ਵੀ ਕਹਿੰਦੀ ਹੈ, ਅੱਜ ਸਮਝਾ ਰਹੀ ਹੈ, ਇੰਨੇ ਸਿਆਣੇ ਤੁਸੀਂ, ਇੱਕ ਇੱਕ ਬੋਲ ਜਿਸ ਤੋਂ ਦੁਨੀਆ ਦੀ ਸਾਰੀ ਦੌਲਤ ਕੁਰਬਾਨ ਕੀਤੀ ਜਾ ਸਕਦੀ ਹੈ, ਤੁਸੀਂ ਦਿਨ ਰਾਤ ਨਸ਼ੇ ਡੁੱਬੇ ਰਹਿੰਦੇ ਹੋ। ਪਤਾ ਗਾਲਿਬ ਨੇ ਉੱਥੇ ਕੀ ਆਖਿਆ ਆਪਣੀ ਬੇਗਮ ਨੂੰ, ਆਪਣੀ ਪਤਨੀ ਨੂੰ? ਪੀ ਲੈਣਾ ਤੂੰ ਮਨੁੱਖ ਦਿਖਾਈ ਦੇਣੀ ਹੈ, ਪਤਨੀ ਦਿਖਾਈ ਦੇਣੀ ਹੈ, ਜਦ ਮੈਂ ਹੋਸ਼ ਵਿੱਚ ਆਉਣਾ ਤੂੰ ਮਿੱਟੀ ਦੀ ਪੁਤਲੀ ਦਿਖਾਈ ਦੇਣੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਰਾ ਸੰਸਾਰ ਬੇਮਾਨੀ, ਇਸ ਬੇਮਾਨੀ ਸੰਸਾਰ ਵਿੱਚ ਮੈਂ ਕਿਸ ਤਰ੍ਹਾਂ ਜੀਵਾਂ? ਕੁਛ ਵੀ ਨਹੀਂ, ਕੁਛ ਵੀ ਨਹੀਂ।
ਸੰਤ ਦੀ ਦ੍ਰਿਸ਼ਟੀ 'ਚ ਵੀ ਜਗਤ ਕੁਛ ਨਹੀਂ ਆਉਂਦਾ, ਤਾਂ ਹੀ ਉੱਚਾ ਉੱਠ ਜਾਂਦਾ ਹੈ। ਇੱਕ ਵਿਦਵਾਨ ਦੀ ਦ੍ਰਿਸ਼ਟੀ 'ਚ ਵੀ ਕੁਛ ਨਹੀਂ ਆਉਂਦਾ, ਅਗਰ ਉੱਚਾ ਉੱਠ ਨਹੀਂ ਸਕਿਆ ਤਾਂ ਥੱਲੇ ਚਲਾ ਜਾਂਦਾ ਹੈ। ਇਸ ਦੁਨੀਆ ਨੂੰ ਛੋੜੋ, ਥੱਲੇ ਚਲੇ ਜਾਓ, ਬੇਹੋਸ਼ ਹੋ ਜਾਓ, ਸ਼ਰਾਬ ਪੀ ਲਓ, ਨਸ਼ੇ ਕਰ ਲਓ। ਹੁਣ ਜਿਹੜਾ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਕਾਫੀ ਦੇਰ ਦੇ ਬੈਠੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਮਾਤਮਾ ਨੂੰ ਸਾਕੀ ਕਹਿੰਦੇ ਨੇ। ਪਤਾ ਸਾਕੀ ਕਿਸ ਨੂੰ ਕਹਿੰਦੇ ਨੇ? ਜੋ ਸ਼ਰਾਬ ਪਿਲਾਉਂਦਾ, ਪਿਆਲੇ 'ਚ ਪਾ ਕੇ ਦਿੰਦਾ, ਗੁਰੂ ਗੋਬਿੰਦ ਸਿੰਘ ਜੀ। ਨੰਦ ਲਾਲ ਵੀ ਸਾਕੀ ਕਹਿੰਦੇ ਨੇ। ਅਜਮੇਰ ਦੇ ਮਹਾਨ ਸੰਤ ਖਵਾਜਾ ਮਈਉਦੀਨ ਚਿਸ਼ਤੀ, ਉਹ ਖੁਦਾ ਨੂੰ ਸਾਕੀ ਕਹਿੰਦਾ। ਹੈਰਾਨ ਆ ਮੈਂ, ਇਸ ਤਰ੍ਹਾਂ ਕਹਿੰਦੇ, ਬਿਦੇ ਸਾਕੀਆ ਸਾਗਰੇ ਸਬਜ਼ੇ ਹੋ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਐ ਸਾਕੀ, ਇੱਕ ਜਾਮ ਮੈਨੂੰ ਵੀ ਪਿਲਾ, ਮੈਂ ਜੂਝ ਮਰਾਂ ਆਪਣੇ ਮਨ ਨਾਲ ਔਰ ਉੱਪਰ ਉੱਠ ਜਾ। ਬਿਦੇ ਸਾਕੀਆ ਸਾਗਰੇ ਸਬਜ਼ੇ ਹੋ, ਇਹ ਸਭ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਦਸਮ ਗ੍ਰੰਥ ਜ਼ਫਰਨਾਮਾ। ਬਿਦੇ ਸਾਕੀਆ ਸਾਗਰੇ ਸਬਜ਼ੇ ਹੋ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਮੈਂ ਲੜਨਾ ਚਾਹੁੰਦਾ ਇਸ ਮਨ ਨਾਲ, ਇਸ ਮਨ ਨੂੰ ਪਛਾਣਨਾ ਚਾਹੁੰਦਾ, ਖਤਮ ਕਰਨਾ ਚਾਹੁੰਦਾ ਇਸ ਦੁਨੀਆ ਨੂੰ, ਮੈਨੂੰ ਵੀ ਇੱਕ ਜਾਮ ਪਿਲਾ ਆਪਣੇ ਨਾਮ ਦਾ। ਹੁਣ ਨਾਮ ਨੂੰ ਵੀ ਨਸ਼ਾ ਆਖਿਆ, ਦੂਰ ਕਿਉਂ ਜਾਓ, ਗੁਰੂ ਨਾਨਕ ਵੀ ਨਸ਼ਾ ਕਹਿੰਦੇ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਸੰਬੰਧ ਵਿੱਚ ਗੁਰੂ ਨਾਨਕ ਦੇ ਸੱਤ ਅੱਠ ਸ਼ਬਦ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪੰਜ ਸੱਤ ਸ਼ਬਦ ਨੇ, ਕਬੀਰ ਦੇ ਵੀ ਸ਼ਬਦ ਨੇ। ਸਿਰਫ ਇੱਕ ਦੋ ਪੰਕਤੀਆਂ ਖੋਲਣ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਇੱਕ ਸ਼ਰਾਬ ਵਿੱਚ ਡੁੱਬਿਆ ਹੋਇਆ ਮਨੁੱਖ ਸਾਹਮਣੇ ਬੈਠਾ ਹੋਵੇ, ਇੱਕ ਪਾਸੇ ਸੰਤ ਬੈਠਾ ਹੋਵੇ, ਇੱਕ ਅਕਲ ਤੋਂ ਉੱਚਾ ਬੈਠਾ ਹੋਵੇ, ਇੱਕ ਅਕਲ ਤੋਂ ਥੱਲੇ ਬੈਠਾ ਹੋਵੇ, ਦੂਰੋਂ, ਕੋਲ ਨਾ ਜਾਈਏ, ਕਿਉਂਕਿ ਕੋਲ ਗਏ ਤੇ ਸ਼ਰਾਬੀ ਕੋਲ ਸ਼ਰਾਬ ਦੀ ਬੋ ਆ ਜਾਣੀ। ਦੂਰੋਂ ਦੂਰੋਂ ਦੇਖਾਂਗੇ, ਕਿਤੇ ਕੁਝ ਹੋਰ ਦਾ ਹੋਰ ਨਾ ਸਮਝ ਲੈਣਾ, ਦੂਰੋਂ ਦੇਖਾਂਗੇ ਪਹਿਚਾਨ ਕਰਨੀ ਔਖੀ ਹੋ ਜਾਏਗੀ, ਇਹਦੇ ਸੰਤ ਕਿਹੜਾ ਹੈ, ਇਹਦੇ ਸ਼ਰਾਬੀ ਕਿਹੜਾ ਹੈ। ਇਹ ਵੀ ਮੈਂ ਅਰਜ਼ ਕਰਦਾ।
ਦੋਹਾਂ ਕੋਲ ਮਸਤੀ ਹੋਵੇਗੀ, ਦੋਹਾਂ ਕੋਲ ਸਰੂਰ ਹੋਵੇਗਾ, ਦੋਹਾਂ ਕੋਲ ਭੋਲਾਪਨ ਹੋਵੇਗਾ। ਨਸ਼ੇ ਵਿੱਚ ਨਸ਼ਈ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਉਹ ਕੁਝ ਵੀ ਨਹੀਂ ਛੁਪਾ ਸਕਦਾ। ਭਾਰਤ ਵਿੱਚ ਪੁਲਿਸ ਜਿੰਨਾ ਮੁਜਰਮਾਂ ਨੂੰ ਫੜ ਲੈਂਦੀ, ਪਕੜ ਲੈਂਦੀ ਹੈ, ਚੋਰਾਂ ਨੂੰ ਪਕੜ ਲੈਂਦੀ, ਉਹਨੂੰ ਨਸ਼ਾ ਕਰਾ ਕੇ ਸਭ ਕੁਝ ਉਗਲਵਾ ਲੈਂਦੀ, ਸਭ ਕੁਝ ਦੱਸ ਦਿੰਦਾ। ਨਸ਼ਈ ਮਨੁੱਖ ਕੁਝ ਵੀ ਨਹੀਂ ਛੁਪਾ ਸਕਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਔਰ ਇਹ ਵੀ ਅਰਜ਼ ਕਰਾਂ, ਸੰਤ ਵੀ ਕੁਝ ਪਰਦੇ ਨਹੀਂ ਪਾਉਂਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ, ਭੋਲਾ ਹੋ ਜਾਂਦਾ, ਦੋਵੇਂ ਭੋਲੇ ਹੁੰਦੇ। ਫਰਕ ਸਿਰਫ ਇਤਨਾ ਹੈ, ਇੱਕ ਮਨੁੱਖਤਾ ਤੋਂ ਥੱਲੇ ਚਲਾ ਗਿਆ, ਪਸ਼ੂ ਹੋ ਕੇ ਭੋਲਾ ਹੋਇਆ, ਇੱਕ ਮਨੁੱਖਤਾ ਤੋਂ ਉੱਚਾ ਉੱਠਿਆ, ਪਰਮਾਤਮਾ ਦੀ ਤਰ੍ਹਾਂ ਹੋ ਗਿਆ, ਪਰਮਾਤਮਾ ਕਰਕੇ ਭੋਲਾ ਹੋ ਗਿਆ। ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ, ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ ਸ਼ਰਾਬ ਪੀ ਕੇ, ਅਫੀਮ ਖਾ ਕੇ, ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਵਿੱਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ, ਇਸ ਵਾਸਤੇ ਇਤਨੇ ਨਸ਼ੇ ਨੇ, ਐਨੇ ਪੱਬ, ਐਨੇ ਵੇਸ਼ਿਆਲੇ, ਇਤਨੇ ਸ਼ਰਾਬ ਖਾਨੇ, ਐਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਨਾ ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਐਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ। ਇਹ ਹਾਲ ਹੋ ਗਿਆ। ਇਹ ਵੀ ਮੈਂ ਅਰਜ਼ ਕਰਦਾ, ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂ ਪਣਾ ਹੀ ਦਿਖਾਣਾ ਹੋਇਆ, ਔਰ ਕੀ ਦਿਖਾਏਗਾ, ਔਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ। ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ ਸ਼ਰਾਬ ਪੀਣਾ।
ਪਰ ਤੈਨੂੰ ਦੇਖਿਆ ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ ਇਹ ਕਿਹੜੀ ਸ਼ਰਾਬ ਹੈ, ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ ਮਿਲਦੀ ਕਿਧਰੋਂ ਨਹੀਂ, ਆਪ ਬਣਾਉਣੀ ਪੈਂਦੀ ਹੈ, ਆਪ ਬਣਾਉਣੀ ਪੈਂਦੀ, ਆਪ ਬਣਾਉਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ ਵਿੱਚ ਕਲੇਸ਼ ਹੀ ਕਲੇਸ਼ ਕਰਕੇ ਰੱਖਦੇ ਨੇ। ਕਬੀਰ ਕਹਿੰਦਾ ਆਪ ਬਣਾਉਣੀ ਪੈਂਦੀ ਹੈ। ਯੋਗੀ ਕਹਿੰਦਾ ਫਿਰ ਜ਼ਰਾ ਸਾਨੂੰ ਢੰਗ ਦੱਸ ਦਿਓ, ਕਿਹੜਾ ਮਿੱਠਾ ਪਾਣਾ ਪੈਂਦਾ, ਕਿਤਨਾ ਸੱਕ ਲਾਣਾ ਪੈਂਦਾ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ 'ਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ, ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ।
ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਬਨਾਰਸ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋ। ਮੇਰੇ ਕੋਲ ਗਿਆਨ ਹੈ ਕਿ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਵਿੱਚ ਆਉਂਦਾ ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਆਖਿਆ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਮਿਰਜ਼ਾ ਗਾਲਿਬ ਦੇ ਚੌਵੀ ਘੰਟੇ ਨਸ਼ੇ ਵਿੱਚ ਰਹਿਣ ਦੀ ਵਜ੍ਹਾ ਦੱਸੀ। ਆਲਮ ਸੀਗੇ, ਮੁਸੰਨਫ ਸੀਗੇ, ਰਾਈਟਰ ਸੀਗੇ, ਸ਼ਾਇਰ ਸੀਗੇ, ਬਹੁਤ ਹੀ ਆਲਾ ਦਰਜੇ ਦੇ, ਲੇਕਿਨ ਉਸ ਦੇ ਬਾਵਜੂਦ ਚੌਵੀ ਘੰਟੇ ਨਸ਼ੇ 'ਚ ਰਹਿੰਦੇ ਸੀਗੇ। ਲੋਕ ਉਹਨਾਂ ਦਾ ਬਹੁਤ ਇਹਤਰਾਮ ਕਰਦੇ ਸੀ, ਇੱਜ਼ਤ ਕਰਦੇ ਸੀਗੇ। ਉਹਨਾਂ ਦੀ ਪਤਨੀ ਨੇ ਜਦੋਂ ਇੱਕ ਦਿਨ ਪੁੱਛਿਆ ਕਿ ਲੋਕ ਤੁਹਾਡਾ ਇੰਨਾ ਇਹਤਰਾਮ ਕਰਦੇ ਆ, ਮੁਆਸ਼ਰੇ 'ਚ ਤੁਹਾਡਾ ਇੱਕ ਅਹਿਮ ਮਕਾਮ ਹੈ, ਲੇਕਿਨ ਤੁਸੀਂ ਚੌਵੀ ਘੰਟੇ ਨਸ਼ੇ 'ਚ ਕਿਉਂ ਰਹਿੰਦੇ ਹੋ? ਤੇ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਸੁਣਨੇ ਵਾਲਾ ਸੀਗਾ ਕਿ ਅਗਰ ਮੈਂ ਨਸ਼ਾ ਨਾ ਕਰਾਂ ਤਾਂ ਤੂੰ ਮੈਨੂੰ ਮਿੱਟੀ ਦੀ ਪੁਤਲੀ ਨਜ਼ਰ ਆਉਂਦੀ ਹੈ, ਤੇ ਜੇ ਮੈਂ ਨਸ਼ਾ ਕਰਨਾ ਹੈ ਤੇ ਫਿਰ ਤੂੰ ਮੈਨੂੰ ਪਤਨੀ ਨਜ਼ਰ ਆਉਂਦੀ ਹੈ, ਇਸਤਰੀ ਨਜ਼ਰ ਆਉਂਦੀ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਇਨਸਾਨ ਨਸ਼ਾ ਕਰਨਾ ਸ਼ੁਰੂ ਕਰ ਦੇਵੇ। ਇਹਦੇ ਜਿਹੜੇ ਲਫ਼ਜ਼ੀ ਮਾਇਨੇ ਹੈ ਉਹਨਾਂ ਦੀ ਗਹਿਰਾਈ 'ਚ ਜਾ ਕੇ ਸਮਝੋ ਕਿ ਜਿਹੜਾ ਸਮਝ ਰੱਖਦਾ ਹੈ ਨਾ ਜ਼ਿਆਦਾ, ਉਹ ਸਮਾਜ ਤੋਂ ਉੱਤਾ ਹੋ ਉੱਚਾ ਹੋ ਜਾਂਦਾ, ਉਹਦੀ ਬੁੱਧੀ ਜਿਹੜੀ ਹੈ ਉਹ ਜ਼ਿਆਦਾ ਹੋ ਜਾਂਦੀ ਹੈ, ਉਹਨੂੰ ਉਹ ਚੀਜ਼ਾਂ ਨਜ਼ਰ ਆਉਂਦੀਆਂ ਜਿਹੜੀਆਂ ਆਮ ਮਨੁੱਖ ਨੂੰ ਨਹੀਂ ਨਜ਼ਰ ਆਉਂਦੀਆਂ। ਉਹ ਉਹਨਾਂ ਚੀਜ਼ਾਂ ਨੂੰ ਪਰਖਦਾ ਹੈ, ਦੇਖਦਾ ਹੈ, ਉਹਨਾਂ ਦੀ ਹਕੀਕਤ ਜਾਣਦਾ ਹੈ, ਜਿਹੜਾ ਆਮ ਮਨੁੱਖ ਵਾਸਤੇ ਸਮਝਣਾ ਮੁਸ਼ਕਲ ਹੁੰਦਾ ਹੈ। ਔਰ ਮਿਰਜ਼ਾ ਗਾਲਿਬ ਜਿਹੜੇ ਚੂੰਕਿ ਇੱਕ ਆਲਾ ਦਰਜੇ ਦੇ ਸ਼ਾਇਰ ਸੀਗੇ, ਮੁਸੰਨਫ ਸੀਗੇ, ਦੀਨ ਦਾ ਇਲਮ ਵੀ ਰੱਖਦੇ ਸੀਗੇ, ਉਹਨਾਂ ਦੀ ਬੁੱਧੀ ਜਿਹੜੀ ਹੈ ਸਮਾਜ ਤੋਂ ਉੱਚੀ ਸੀਗੀ, ਆਮ ਮਨੁੱਖ ਤੋਂ ਉੱਚੀ ਸੀਗੀ, ਇਸ ਲਈ ਉਹ ਅਸਲੀਅਤ ਨੂੰ ਭੁਲਾਉਣ ਵਾਸਤੇ ਨਸ਼ੇ 'ਚ ਰਹਿੰਦੇ ਸੀਗੇ। ਕਿਉਂਕਿ ਜਿਹੜੀ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਵੀ ਉਦਾਹਰਨਾ ਦਿੱਤੀ ਹੈ ਕਿ ਅਗਰ ਦੂਰੋਂ ਕਿਸੇ ਸ਼ਰਾਬੀ ਨੂੰ ਜਾਂ ਸੰਤ ਨੂੰ ਦੇਖੋ ਨਾ, ਤੇ ਦੋਨਾਂ 'ਚ ਫਰਕ ਕਰਨਾ ਮੁਸ਼ਕਲ ਹੋ ਜਾਂਦਾ ਹੈ ਕਿ ਸ਼ਰਾਬੀ ਕਿਹੜਾ ਹੈ ਤੇ ਸੰਤ ਕਿਹੜਾ ਹੈ, ਕਿਉਂਕਿ ਦੋਨੋਂ ਨਸ਼ੇ ਦੇ ਵਿੱਚ ਹੁੰਦੇ ਆ। ਇੱਕ ਦੁਨੀਆ ਦੇ ਨਸ਼ੇ 'ਚ ਹੁੰਦਾ, ਇੱਕ ਰੱਬ ਦੇ ਨਸ਼ੇ 'ਚ ਹੁੰਦਾ। ਇੱਕ ਨੇ ਦੁਨੀਆ ਦਾ ਨਸ਼ਾ ਕੀਤਾ ਹੁੰਦਾ, ਇੱਕ ਨੇ ਰੱਬ ਦੀ ਯਾਦ ਦਾ ਨਸ਼ਾ ਕੀਤਾ ਹੁੰਦਾ।
ਰੱਬ ਦੀ ਯਾਦ ਦਾ ਨਸ਼ਾ ਉਹ ਨਸ਼ਾ ਹੈ ਜਿਹੜਾ ਇਨਸਾਨ ਨੂੰ ਬੁਲੰਦੀਆਂ ਤੱਕ ਲੈ ਜਾਂਦਾ ਹੈ, ਉਹਨੂੰ ਇਸ ਦੁਨੀਆ ਦੇ ਵਿੱਚ ਆਉਣ ਦਾ ਮਕਸਦ ਸਮਝ ਆ ਜਾਂਦਾ ਹੈਗਾ, ਉਹਨੂੰ ਸਫਲਤਾ ਮਿਲ ਜਾਂਦੀ, ਉਹਨੂੰ ਕਾਮਯਾਬੀ ਮਿਲ ਜਾਂਦੀ ਹੈ। ਔਰ ਹਮੇਸ਼ਾ ਉਹੀ ਇਸ ਦੁਨੀਆ ਤੇ ਕਾਮਯਾਬ ਹੋਏ, ਉਹਨਾਂ ਦਾ ਇਸ ਦੁਨੀਆ ਤੇ ਨਾਮ ਰਿਹਾ ਜਿਨ੍ਹਾਂ ਨੇ ਰੱਬ ਦੀ ਯਾਦ ਦਾ ਨਸ਼ਾ ਕੀਤਾ, ਜਿਹਨੇ ਫਾਇਦਾ ਪਹੁੰਚਾਇਆ, ਜਿਹਨੇ ਉਹਨਾਂ ਨੇ ਜਿਹਨੇ ਦੁਨੀਆ ਸਵਾਰੀ, ਜਿਹਨੇ ਆਖਰਤ ਸਵਾਰੀ। ਦੁਨੀਆ ਦਾ ਨਸ਼ਾ ਤੇ ਸਿਰਫ ਦੁਨੀਆ ਨੂੰ ਭੁਲਾਉਂਦਾ ਹੈ ਨਾ, ਜਦ ਕਿ ਰੱਬ ਦੀ ਯਾਦ ਦਾ ਨਸ਼ਾ ਦੁਨੀਆ ਨੂੰ ਵੀ ਭੁਲਾਉਂਦਾ ਹੈ ਤੇ ਤੁਹਾਨੂੰ ਆਖਰਤ ਦੀ ਕਾਮਯਾਬੀ ਵੀ ਦਿੰਦਾ ਹੈ। ਇਨਸਾਨ ਹਰ ਕੰਮ ਦੇ ਵਿੱਚ ਰੱਬ ਦੀ ਖੁਸ਼ੀ ਫਿਰ ਲੱਭਦਾ ਹੈ, ਉਹਦੀ ਰਜ਼ਾ ਲੱਭਦਾ ਹੈ ਕਿ ਮੈਂ ਫਲਾਂ ਕੰਮ ਕਰਨ ਆ, ਮੇਰਾ ਰੱਬ ਇਹ ਤੋਂ ਰਾਜ਼ੀ ਹੋ ਜਾਏਗਾ, ਉਹ ਮੇਰੇ ਤੋਂ ਖੁਸ਼ ਹੋ ਜਾਏਗਾ, ਜੇ ਉਹ ਮੇਰੇ ਤੋਂ ਖੁਸ਼ ਹੋ ਗਿਆ ਤੇ ਮੈਨੂੰ ਇਸ ਕੰਮ ਦਾ ਅਜਰ ਮਿਲ ਜਾਏਗਾ। ਉਹ ਇਹ ਚੀਜ਼ ਦੇਖਦਾ। ਔਰ ਇਹ ਹਰ ਮਨੁੱਖ ਜਾਂ ਹਰ ਇਨਸਾਨ ਦੇ ਵੱਸ 'ਚ ਨਹੀਂ ਹੁੰਦਾ। ਇਹ ਉਹੀ ਰੱਬ ਦੀ ਯਾਦ ਦਾ ਨਸ਼ਾ ਕਰ ਸਕਦਾ ਹੈ ਜਿਹੜਾ ਦੁਨੀਆ ਨੂੰ ਆਪਣੇ ਦਿਲ 'ਚੋਂ ਭੁਲਾਉਂਦਾ ਹੈਗਾ ਵਾ, ਜਿਹੜਾ ਦੁਨੀਆ ਦੀ ਮੁਹੱਬਤ ਦਿਲ 'ਚ ਨਹੀਂ ਰੱਖਦਾ, ਦੁਨੀਆ ਨੂੰ ਆਰਜ਼ੀ ਟਿਕਾਣਾ ਸਮਝਦਾ ਹੈ, ਅਗ ਆਖਰਤ ਦੀ ਤਿਆਰੀ ਕਰਦਾ ਹੈ, ਉਹਦੇ 'ਚ ਕਾਮਯਾਬੀ ਹਾਸਲ ਕਰਨ ਲਈ ਕੋਸ਼ਿਸ਼ ਕਰਦਾ ਹੈ, ਕਿਉਂਕਿ ਜਿਹੜੀ ਦੁਨੀਆ ਦੀ ਜ਼ਿੰਦਗੀ ਆਖਰਤ ਦੀ ਤਿਆਰੀ ਵਾਸਤੇ ਹੈ। ਇਸ ਲਈ ਇਹਨੂੰ ਇਮਤਿਹਾਨ ਦੀ ਜਗ੍ਹਾ ਕਿਹਾ ਹੈ, ਇਹ ਮੁਸਤਕਿਲ ਪਰਮਨੈਂਟ ਟਿਕਾਣਾ ਨਹੀਂ ਹੈਗਾ। ਭਗਤ ਕਬੀਰ ਨੂੰ ਕਿਸੇ ਨੇ ਪੁੱਛਿਆ ਨਾ ਕਿ ਤੇਰੀ ਅੱਖਾਂ 'ਚ ਹਰ ਟਾਈਮ ਖੁਮਾਰੀ ਰਹਿੰਦੀ ਹੈ, ਕਿਹੜਾ ਨਸ਼ਾ ਕਰਨਾ ਹੈ? ਤੇ ਭਗਤ ਕਬੀਰ ਨੇ ਜਵਾਬ ਦਿੱਤਾ ਸੀਗਾ ਕਿ ਨਸ਼ਾ ਤੇ ਇੱਕ ਵਾਰੀ ਕੀਤਾ ਸੀਗਾ, ਲੇਕਿਨ ਖੁਮਾਰੀ ਹਜੇ ਤੱਕ ਹੈ। ਔਰ ਉਹ ਨਸ਼ਾ ਸੀ ਰੱਬ ਦੀ ਯਾਦ ਦਾ ਨਸ਼ਾ, ਜਿਹਨੂੰ ਤੇ ਇੱਕ ਵਾਰੀ ਝਲਕ ਮਿਲ ਜਾਂਦੀ ਹੈ, ਇੱਕ ਵਾਰੀ ਜਿਹੜਾ ਵੈ ਉਹ ਖੁਸ਼ੀ ਲੱਭ ਜਾਂਦੀ ਹੈਗੀ ਹੈ, ਉਹਦੇ ਤੇ ਫਿਰ ਬਾਕੀ ਹਰ ਚੀਜ਼ ਬੇਮਾਇਨੀ ਬੇਮਕਸਦ ਹੋ ਜਾਂਦੀ ਹੈ। ਉਹਨੂੰ ਕਿਸੇ ਚੀਜ਼ ਦੀ ਲਾਲਚ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਤਮਾ ਨਹੀਂ ਰਹਿੰਦੀ ਹੈਗੀ। ਅਗਰ ਰਹਿੰਦੀ ਹੈ ਤਾਂ ਸਿਰਫ ਰੱਬ ਦੀ ਖੁਸ਼ੀ ਦੀ ਲਾਲਚ ਰਹਿੰਦੀ ਹੈ, ਰੱਬ ਦੀ ਰਹਿਮਤ ਹਾਸਲ ਕਰਨੇ ਦੀ ਤਮਾ ਰਹਿੰਦੀ ਹੈ, ਉਹ ਨਹੀਂ ਖਤਮ ਹੁੰਦੀ। ਔਰ ਉਹੀ ਮਨੁੱਖ ਕਾਮਯਾਬ ਹੁੰਦੇ ਆ ਜਿਹੜੇ ਇਹ ਆਪਣੇ ਅੰਦਰ ਇਹ ਲਾਲਚ, ਇਹ ਤਮਾ ਪਾਲਦੇ ਆ। ਜਿਹੜੇ ਦੁਨੀਆ ਦੀ ਲਾਲਚ ਹਿਰਸ ਰੱਖਦੇ ਆ ਨਾ, ਉਹਨਾਂ ਨੂੰ ਵਕਤੀ ਤੌਰ ਤੇ ਤੇ ਕਾਮਯਾਬੀ ਉਹਨਾਂ ਦੀ ਨਜ਼ਰ ਆਉਂਦੀ ਹੈ, ਲੇਕਿਨ ਆਖਰਤ 'ਚ ਉਹਨਾਂ ਦਾ ਕੀ ਹਿੱਸਾ ਹੈ ਇਹ ਰੱਬ ਜਾਣਦਾ। ਲੇਕਿਨ ਜਿਹੜੇ ਦੁਨੀਆ ਤੇ ਰਹਿੰਦਿਆਂ ਹੋਇਆਂ ਰੱਬ ਨਾਲ ਜੁੜੇ ਆ, ਆਖਰਤ 'ਚ ਉਹਨਾਂ ਦੀ ਕਾਮਯਾਬੀ ਯਕੀਨੀ ਹੈ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।